ਲੈ ਵੀ ਮਿੱਤਰੋ, John Deere John Deere John Deere thresher ਦਾ ਧੂਆਂ ਧਾਰ ਬੜਾ ਕਰੀ ਜਾਂਦਾ ਚੋਬਰਾ, ਮੈਨੂੰ ਲੱਗਦਾ ਟੇਢਾ ਕਰ ਲਿਆ ਕੰਮ ਤੂੰ ਵੀ, ਟੇਢਾ ਕਰ ਲਿਆ, ਕਰ ਲਿਆ, ਟੇਢਾ ਕਰ ਲਿਆ। ਚੱਲ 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 ਚੱਲ, ਪਾੜਦਾ ਫਿਰਦਾ ਕਹਿੰਦੇ ਪਾੜਦਾ ਮਿੱਤਰੋ। ਜਿਹੜੀ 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 ਚਾਲ ਨੂੰ ਲਿਆ, ਗੱਲਬਾਤ ਫੇਰ ਬਣਨੀ ਆ। ਮਿੱਟੀ ਦੇਖੋ ਟਾਇਰਾਂ ਨਾਲ ਇਧਰਲੇ ਪਾਸੇ। ਇੱਥੇ ਫੜੂ, ਫੜ ਗਿਆ, ਫੜ ਗਿਆ, ਫੜ ਗਿਆ ਰੇਸ, ਫੜ ਗਿਆ ਰੇਸ। ਲਾਤਾ ਲਾਤਾ ਗੇਰ ਲਾਤਾ ਬਾਈ ਨੇ ਵੱਡਾ ਕਹਿੰਦੇ ਇਧਰਲੇ ਪਾਸੇ ਮਿੱਤਰੋ। ਤੁਹਾਡੀ ਭੈਣ ਇਹਦਾ ਕੱਚਾ ਕੱਚਾ ਮਾਰਦਾ, ਕੱਚਾ ਕੱਚਾ ਮਾਰਦਾ ਹੈ। ਆ ਪਤੰਦਰ ਨੇ ਮੂਹਰੋਂ ਸਿਰ ਜਾ ਥੱਲੇ ਹੀ ਨਹੀਂ ਧਰਿਆ। ਲਾਤਾ ਲਾਤਾ ਗੇਰ, ਇੱਕ ਹੋਰ ਲਾਤਾ ਬਾਈ ਕਹਿੰਦਾ ਚੈੱਕ ਕਰ ਕਰ ਹੀ ਲਾਉਣੇ ਆ ਗੇਰ। ਇੱਥੇ ਦੇ ਦਿਆ ਕੀ ਗੱਲਬਾਤ ਬਣੂ ਮਿੱਤਰੋ, ਇਹਦਾ ਗੇੜਾ ਹੀ ਬੜਾ ਲੰਬਾ ਲਾਊ। ਜਿਹੜੀ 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 ਇੱਥੇ ਆ ਕੇ ਕਹਿੰਦੇ ਗੇਰ ਲਾਉਂਦੇ ਆ, ਆਹ ਜਗ੍ਹਾ ਤੇ ਆ ਕੇ ਆ ਚੱਕ, ਇੱਥੇ ਉੱਡਣਾ ਗੇਰ ਲੱਗਦਾ। ਡਰਾਵਲ ਵੀ ਨੀ ਪਤੰਦਰ ਨੇ ਉੱਤੋਂ ਦੀ ਪਾਈ, ਰੱਬ ਕੰਨੀ ਨੂੰ ਹੋਇਆ ਜਾਂਦਾ, ਰੱਬ ਕੰਨੀ ਨੂੰ। ਇੱਧਰ ਪਤਾ ਲੱਗਣਾ ਕੀ ਗੱਲਬਾਤ ਬਣਦੀ ਆ ਹੁਣ। ਜਿਹੜੀ ਜਿਹੜੀ ਦਬ ਗਿਆ, ਦਬ ਗਿਆ, ਦਬ ਗਿਆ, ਦਬ ਗਿਆ। ਗੇਰ ਲਾਤਾ ਗੇਰ ਬਾਈ ਨੇ ਇਧਰਲੇ ਪਾਸੇ, ਪਹਿਲਾ ਚੱਕਰ
ਬੱਲੇ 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 ਬੱਲੇ, ਅੜ ਗਿਆ ਗੇਰ, ਅੜ ਗਿਆ ਗੇਰ, ਅੜ ਗਿਆ ਗੇਰ, ਅੜ ਗਿਆ, ਅੜ ਗਿਆ, ਅੜ ਗਿਆ।
ਅੜ ਗਿਆ ਗੇਰ,
ਖਿੱਚ ਲਾ, ਖਿੱਚ ਲਾ, ਖਿੱਚ ਲਾ। ਹੇ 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 ਹੇ। ਜ਼ੋਰ, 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 ਜ਼ੋਰ ਰਵੀ ਗਰਵਾਲ, ਇੱਥੇ ਕੰਮ ਔਖਾ। ਹਾਂ, ਇੱਥੇ ਕੰਮ ਔਖਾ, ਇੱਥੇ ਕੰਮ ਔਖਾ।
ਇੱਥੇ ਕੰਮ ਅੜਦਾ
ਲੈ ਵੀ ਬਾਹਮਣ ਵਾਲੀਆ, ਹੋ ਗਿਆ ਕੰਮ, ਹੋ ਗਈ ਬੱਸ ਮੇਰੇ ਮਿੱਤਰੋ।
ਬਾਈ ਕਹਿੰਦਾ ਫਤਿਹ ਆ, ਬਾਈ ਕਹਿੰਦਾ ਫਤਿਹ ਆ, ਬਾਈ ਕਹਿੰਦਾ ਫਤਿਹ ਆ ਕੰਮ।
ਪੀਟਰ ਬੈਲਟ ਬਾਈ ਅੱਠ ਸੌ ਪਚਵੰਜਾ ਤਿਆਰ ਹੋ ਜਾਵੇ ਜਲਦੀ ਨਾਲ।
ਲੈਫਟ ਉਹ ਬਾਈ ਤੇਰੀ ਲੈਫਟ ਚੱਕਣ ਵਾਲੀ ਆ, ਉਹ ਉਥੋਂ
ਉਧਰ ਕਦੇ ਭੈਣੀ ਆ ਗਿਆ ਗੋਲਡ ਦਾ ਗੋਲਡ ਬਾਈ।
ਲੈਫਟ ਚੱਕਣ ਵਾਲੀ ਆ।
ਦਾ ਗੋਲਡ ਮੈਨ ਭੇਜ ਭੈਣੀ ਬਾਕੀ ਵਾਲੇ ਵੀਰ ਨੇ ਕਹਿੰਦੇ ਲਾਏ ਤੇ ਸਾਡੇ ਆਏ, ਪਰ ਇਧਰਲੇ ਪਾਸੇ ਬੰਦਾ ਦਾ ਕੰਮ ਕਸੂਤਰਾ ਹੋ ਰਿਹਾ ਹੋਇਆ।
ਲੈ ਵੀ ਮਿੱਤਰੋ, ਅੱਧਾ ਕੰਮ ਤਾਂ ਤੇਰਾ ਬਈ ਡਰਾਵਲ ਨਹੀਂ ਕਰਾਤਾ, ਥੱਲੇ ਉਹੀ ਪੱਟੀ ਗਈ ਆ, ਥੱਲੇ ਖੁੱਪੀ ਗਈ ਆ ਉਹ।
ਪਰ ਤਾੜੀ ਮਾਰੋ ਨੌਜਵਾਨ ਦੇ ਨਾਤੇ ਇੱਕ ਵਾਰੀ ਯਾਰ, ਕੋਈ ਗੱਲ ਨਹੀਂ, ਇੱਕ ਤਾੜੀ ਜ਼ੋਰਦਾਰ ਮਾਰ ਦਿਓ।
ਡਰਾਵਲ ਨੇ ਕੰਮ ਕਰਾਤਾ ਬਾਈ ਦਾ, ਉੱਤੋਂ ਦੀ ਪਾਉਣੀ ਸੀ
ਹਾਂ, ਲੈ ਵੀ ਜੇਸੀਬੀ ਵਾਲਿਆ, ਅੜੇ ਗੱਡੇ ਅੱਜ ਤੈਥੋਂ ਕਢਾਉਣੇ ਆ, ਤੂੰ ਆ ਜਾ ਨੇੜੇ ਲੱਗ ਜਾ ਕੇ ਹੁਣ।
ਉਹ ਲੈਫਟ, ਤਾਹਾਂ ਦੀ ਪਾਉਣੀ ਸੀ ਉਹ ਡਰਾਵਲ।
ਧੰਨਵਾਦ।
ਕਹਿੰਦੇ ਜੇਸੀਬੀ ਵਾਲਾ ਆ ਗਿਆ ਇੱਧਰ ਬਾਈ, ਜੇਸੀਬੀ ਵਾਲਾ। ਉਹ ਦੇਖੋ ਮਿੱਤਰੋ, ਇਹਨੇ ਕਲੱਚ ਕਰਾਤਾ ਥੱਲੇ ਵਾਲੇ ਪਾਸਿਓਂ ਇਹਨੇ। ਤਾਂ ਬਾਈ ਕਹਿੰਦਾ ਹੱਥ ਖੜੇ ਆ ਆਪਣੇ ਤਾਂ। ਚੱਲ ਚੱਲ ਚੱਲ, ਕਹਿੰਦੇ ਪਾੜਦਾ ਜਾਂਦਾ, ਪਾੜਦਾ ਜਾਂਦਾ ਕਿਰਾਂ।
ਹਾਂ, ਅੜੇ ਗੱਡੇ ਜੇਸੀਬੀ ਵਾਲਾ ਕੱਢੂ। ਹਾਂ, ਪਰ ਇੱਧਰ ਕੀ ਬਣ ਗਿਆ, ਇੱਧਰ ਕੀ ਬਣ ਗਿਆ, ਕੀ ਬਣ ਗਿਆ?
ਮੈਨੂੰ ਲੱਗਦਾ ਗੱਭਰੂ ਆ ਇੱਥੋਂ ਜੀ ਮੋੜ ਲਾ, ਹੁਣ ਤਾਂ ਗੱਲ ਬਣ ਜਾਣੀ ਆ।
ਬੜਾ ਚਾਅ ਚੜਿਆ ਪਿਆ ਟਰਾਲਾ ਹੀ ਲੈ ਕੇ ਜਾਊਗਾ ਕੰਮ ਇਹ। ਜਾਊਗਾ ਆਇਓ ਜੇਸੀਬੀ ਵਾਲਿਆ ਯਾਰ, ਕਿੱਧਰ ਆਈ ਜੇਸੀਬੀ?
ਚੱਲ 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 ਚੱਲ,
ਹਾਂ, ਜੇਸੀਬੀ ਵਾਲਾ ਦੇਖ ਲਾ।
ਫੜ ਗਿਆ, ਫੜ ਗਿਆ, ਫੜ ਗਿਆ ਚੱਕਰ ਦੁਬਾਰੇ ਫੜ ਗਿਆ।
ਧੱਕੇ ਪੈਣੇ ਆ। ਨਵੀਂ ਗਟਾਰਾ ਅਗਲੇ ਮੈਚ ਵਾਲੇ ਬੁਲਾ ਕੇ ਆਉਂ ਤੁਹਾਨੂੰ।
ਆ ਪਜੋਰਾ ਕੱਢ ਲਿਆ, ਕੱਢ ਲਿਆ। ਜੇਸੀਬੀ ਵਾਲਾ ਕਿੱਧਰ ਮੋੜੀ ਜਾਣਾ, ਇੱਧਰ ਹੀ ਫੇਰ ਆ ਜਾ। ਇਹ ਦਬਣ ਦੁਬਣ ਵਾਲਾ ਕੰਮ ਤਾਂ ਜਮੀ ਹੈ ਨਹੀਂ ਮਿੱਤਰੋ, ਗ੍ਰਿਪ ਦੀ ਸੈਟਿੰਗ ਨਹੀਂ ਹੈਗੀ ਬਾਈ ਦੀ। ਲੈ ਵੀ ਮਿੱਤਰਾ, ਕਹਿੰਦੇ ਜੌਂਡੀਅਰ ਤਾਂ ਧੱਕੇ ਧੁੱਕੇ ਨਾਲ ਹੀ ਬਚਾਇਆ ਵੀਰ ਨੇ। ਚਲੋ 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 ਚਲੋ, ਉੱਥੋਂ ਮੋੜਦੀ ਇੱਧਰ ਨੂੰ। ਤਾਂ ਬਾਈ ਹਥਿਆਰ ਹੀ ਛੱਟ ਗਿਆ। ਇਹ ਚੱਕਰੀ ਇੱਕ ਲਾਇਆ ਪਤੰਦਰ ਨੇ, ਇੱਕ ਹੀ ਲਾਇਆ ਇਹਨੇ ਤਾਂ।